ਜੋ ਪਾਵਨ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਗੂਜਰੀ ਰਾਗ ਦੀ ਵਾਰ ਦੇ ਵਿੱਚੋਂ ਹੈ। ਸਤਿਗੁਰਾਂ ਨੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਸਮਝਾਇਆ ਹੈ ਕਿ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ, ਉਸ ਨੂੰ ਵਾਹ ਵਾਹ ਆਖਣ ਦੇ ਨਾਲ ਬੇਅੰਤ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਫਰਮਾਨ ਨੂੰ ਸਮਝਣ ਦਾ ਯਤਨ ਕਰੀਏ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਈਏ, ਆਖੀਏ ਜੀ ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸਨੂੰ ਆਖੀਐ ਜੇ ਸੱਚਾ ਗਹਿਰ ਗੰਭੀਰ। ਵਾਹ ਵਾਹ ਤਿਸਨੂੰ ਆਖੀਐ ਜੇ ਗੁਣ ਦਾਤਾ ਮਤ ਧੀਰ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਇਸ ਸ਼ਲੋਕ ਦੇ ਅੰਦਰ ਸਤਿਗੁਰੂ ਉਪਦੇਸ਼ ਕਰਦੇ ਨੇ, ਐ ਜੀਵ ਵਾਹ ਵਾਹ ਤਿਸ ਨੂੰ ਆਖੀਏ ਜੇ ਸੱਚਾ ਗਹਿਰ ਗੰਭੀਰ। ਜੋ ਪਰਮਾਤਮਾ ਸੱਚਾ ਹੈ, ਸੱਚੇ ਦਾ ਅਰਥ ਹੈ ਜਿਹੜਾ ਸਦਾ ਥਿਰ ਰਹਿਣ ਵਾਲਾ ਹੈ। ਇਹ ਸਾਰਾ ਦਾ ਸਾਰਾ ਸੰਸਾਰ ਮਿੱਥਿਆ ਹੈ, ਝੂਠਾ ਹੈ। ਅਸੀਂ ਆਖਾਂਗੇ ਝੂਠਾ ਕਿਵੇਂ ਹੋਇਆ ਸੰਸਾਰ? ਸਾਡੇ ਸਾਹਮਣੇ ਧਰਤੀ ਹੈ, ਸਾਡੇ ਸਾਹਮਣੇ ਸੂਰਜ ਹੈ, ਪਾਣੀ ਹੈ, ਹਵਾ ਹੈ, ਮਨੁੱਖ ਚੱਲਦੇ ਫਿਰਦੇ ਨੇ, ਇਹ ਤਾਂ ਸੱਚੀ ਮੁੱਚੀ ਨੇ, ਝੂਠੇ ਕਿਵੇਂ ਨੇ? ਝੂਠੇ ਦਾ ਤੇ ਕਾਲਪਨਿਕ ਦਾ ਦੋਨਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਵੀ ਹੁੰਦਾ ਹੈ, ਕਿਉਂਕਿ ਕਾਲਪਨਿਕ ਉਹ ਹੈ ਜੋ ਵਾਸਤਵ ਵਿੱਚ ਹੋਂਦ ਦੇ ਵਿੱਚ ਨਹੀਂ ਹੈ, ਤੇ ਮਿੱਥਿਆ ਤੇ ਝੂਠਾ ਉਸ ਨੂੰ ਵੀ ਆਖਿਆ ਜਾਂਦਾ ਹੈ ਜਿਹੜਾ ਵਾਸਤਵ ਵਿੱਚ ਤਾਂ ਹੋਂਦ ਵਿੱਚ ਹੈ ਪਰ ਉਸਨੇ ਟਿਕਿਆ ਨਹੀਂ ਰਹਿਣਾ। ਇਹ ਜੋ ਸੰਸਾਰ ਹੈ ਸਾਰਾ ਦਾ ਸਾਰਾ, ਖੰਡ ਬ੍ਰਹਿਮੰਡ ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ, ਇਹ ਸਾਰੇ ਮਿੱਥਿਆ ਨੇ, ਝੂਠੇ ਨੇ। ਇਸ ਦਾ ਅਰਥ ਇਹ ਹੈ ਕਿ ਚਾਹੇ ਹੈ ਤਾਂ ਵਾਸਤਵਿਕ ਨਜ਼ਰ ਆਉਣ ਵਾਲੇ, ਪਰ ਇੱਕ ਦਿਨ ਇਹਨਾਂ ਦਾ ਵਿਨਾਸ਼ ਜਿਹੜਾ ਜ਼ਰੂਰ ਹੋਵੇਗਾ। ਉਹ ਕੇਵਲ ਤੇ ਕੇਵਲ ਪ੍ਰਮਾਤਮਾ ਹੈ ਜਿਸ ਦਾ ਵਿਨਾਸ਼ ਨਹੀਂ ਹੋਣਾ। ਸਤਿਗੁਰੂ ਆਖਦੇ ਵਾਹ ਵਾਹ ਤਿਸ ਨੂੰ ਆਖੀਏ, ਸਿਫਤ ਸਲਾਹ ਕੇਵਲ ਉਸ ਦੀ ਕਰਨੀ ਜਿਹੜਾ ਸੱਚਾ ਹੈ, ਜਿਸ ਦਾ ਕਦੇ ਨਾਸ਼ ਨਹੀਂ ਹੋਣਾ। ਦੇਵੀ ਦੇਵਤਿਆਂ ਦੀ ਸਿਫਤ ਸਲਾਹ ਨਹੀਂ ਕਰਨੀ, ਹੋਰ ਕਿਸੇ ਪ੍ਰਕਾਰ ਦੀਆਂ ਕਬਰਾਂ, ਇਸ ਤਰ੍ਹਾਂ ਇਤਆਦਿਕ ਰੁੱਖਾਂ ਦੀ ਪੂਜਾ, ਜਾਨਵਰਾਂ ਦੀ ਪੂਜਾ, ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਕੇਵਲ ਤੇ ਕੇਵਲ ਇੱਕ ਨਿਰਗੁਣ ਨਿਰੰਕਾਰ ਪਰਮਾਤਮਾ, ਉਹ ਸੱਚਾ ਹੈ, ਸਦਾ ਥਿਰ ਰਹਿਣ ਵਾਲਾ ਹੈ, ਗਹਿਰ ਗੰਭੀਰ, ਉਸ ਦੇ ਨਾਲੋਂ ਜ਼ਿਆਦਾ ਡੂੰਘੇ ਜਿਗਰੇ ਵਾਲਾ ਹੋਰ ਕੋਈ ਨਹੀਂ। ਉਸ ਦੀ ਸਿਫਤ ਸਲਾਹ ਕਰਨੀ ਹੈ। ਤੇ ਸਤਿਗੁਰੂ ਆਖਦੇ ਵਾਹ ਵਾਹ ਤਿਸ ਨੂੰ ਆਖੀਏ ਜੇ ਗੁਣ ਦਾਤਾ ਮਤ ਧੀਰ।
ਉਸ ਪਰਮਾਤਮਾ ਦੀ ਸਿਫਤ ਸਲਾਹ ਕਰੀਏ ਜਿਹੜਾ ਗੁਣਾਂ ਦਾ ਦਾਤਾ ਹੈ, ਸਾਨੂੰ ਸ਼ੁਭ ਗੁਣ ਦੇਣ ਵਾਲਾ ਹੈ, ਜਿਹੜੇ ਗੁਣਾਂ ਨੂੰ ਧਾਰਨ ਕਰਨ ਦੇ ਨਾਲ ਸੰਸਾਰ ਦੇ ਵਿੱਚ ਹਲਤ ਦੇ ਵਿੱਚ ਵੀ ਸ਼ੋਭਾ ਹੁੰਦੀ, ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਪਲਤ ਦੇ ਵਿੱਚ ਵੀ ਸ਼ੋਭਾ ਹੁੰਦੀ ਹੈ। ਉਹ ਗੁਣਾਂ ਦਾ ਦਾਤਾ ਪਰਮਾਤਮਾ ਜਿਹੜਾ ਮਤ ਦੇ ਅੰਦਰ ਧੀਰਜ ਬਖਸ਼ਣ ਵਾਲਾ ਹੈ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰੀਏ ਤੇ ਸਿਫਤ ਸਲਾਹ ਕਰਨ ਦੇ ਨਾਲ ਹੀ ਉਹ ਗੁਣਾਂ ਦੀ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਬਾਣੀ ਸੁਖਮਨੀ ਸਾਹਿਬ ਜੀ ਦੇ ਅੰਦਰ ਸਾਨੂੰ ਸਮਝਾਉਂਦੇ ਨੇ, ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤਹਿ ਸਿੱਧ। ਜਿਹੜਾ ਵੀ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨੂੰ ਸਰਵਣ ਕਰਦਾ ਹੈ ਤੇ ਬਚਨ ਵੀ ਮੰਨਦਾ ਨਾਲ, ਸਤਿਗੁਰੂ ਆਖਦੇ ਨੇ ਕਿ ਉਸ ਨੂੰ ਕੀ ਕੀ ਫਲ ਪ੍ਰਾਪਤ ਹੁੰਦਾ। ਇਹ ਫਲ ਤਿਸ ਜਨ ਕੇ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਕਿਹੜੇ ਕਿਹੜੇ ਫਲ ਉਹਨੂੰ ਮਿਲਦੇ ਨੇ ਜਿਹੜਾ ਉਹ ਨਾਮ ਨੂੰ, ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨੂੰ, ਸਿਫਤ ਸਲਾਹ ਨੂੰ ਬਚਨ ਮੰਨ ਕੇ ਜਪਦਾ ਹੈ, ਬਚਨ ਮੰਨ ਕੇ ਸਰਵਣ ਕਰਦਾ ਹੈ। ਤੇ ਸਤਿਗੁਰੂ ਆਖਦੇ ਖੇਮ ਸ਼ਾਂਤ ਰਿੱਧ ਨਵ ਨਿਧ, ਉਸ ਦੇ ਹਿਰਦੇ ਦੇ ਅੰਦਰ ਖੇਮਾ ਵਰਗਾ ਉੱਤਮ ਗੁਣ ਆ ਜਾਂਦਾ, ਪਰਮ ਸ਼ਾਂਤੀ ਆ ਕਰਕੇ ਟਿਕ ਜਾਂਦੀ, ਸਾਰੀਆਂ ਰਿੱਧੀਆਂ ਸਾਰੇ ਖਜ਼ਾਨੇ ਉਹਦੇ ਪਾਸ ਆ ਜਾਂਦੇ ਨੇ। ਬੁੱਧ ਗਿਆਨ ਸਰਬ ਤਹਿ ਸਿੱਧ, ਉਸ ਦੇ ਪਾਸ ਉੱਤਮ ਅਕਲ ਆ ਜਾਂਦੀ ਹੈ, ਬੁੱਧ ਆ ਜਾਂਦੀ, ਗਿਆਨ ਉਸ ਨੂੰ ਹੋ ਜਾਂਦਾ। ਸਰਬ ਤਹਿ ਸਿੱਧ, ਤੇ ਸਾਰਾ ਕੁਝ ਉਸ ਨੂੰ ਸਿੱਧ ਹੋ ਜਾਂਦਾ, ਉਸ ਨੂੰ ਸਫਲਤਾ ਪ੍ਰਾਪਤ ਹੋ ਜਾਂਦੀ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਉਸ ਨੂੰ ਸੋਹਣੀ ਵਿਦਿਆ, ਵਿਦਿਆ ਤਪ ਜੋਗ ਪ੍ਰਭ ਧਿਆਨ, ਇਹ ਸਾਰਾ ਜੋ ਸ੍ਰੇਸ਼ਟ ਕਰਮ ਮੰਨਿਆ ਜਾਂਦਾ ਹੈ ਤੇ ਇਹਦੇ ਵਾਸਤੇ ਕਿੰਨੀ ਜ਼ਿਆਦਾ ਸਖਤ ਘਾਲਣਾ ਘਾਲਣੀ ਪੈਂਦੀ ਹੈ ਤਪ ਵਾਸਤੇ, ਜੋਗ ਵਾਸਤੇ। ਸਤਿਗੁਰੂ ਆਖਦੇ ਉਸ ਨੂੰ ਤਪ ਦੀ ਤੇ ਜੋਗ ਦੀ ਲੋੜ ਨਹੀਂ ਰਹਿ ਜਾਂਦੀ, ਮਾਨੋ ਪ੍ਰਾਪਤ ਹੋ ਜਾਂਦਾ ਵਿਦਿਆ ਤਪ ਜੋਗ ਪ੍ਰਭ ਧਿਆਨ। ਉਸ ਦਾ ਧਿਆਨ ਜਦੋਂ ਪ੍ਰਭੂ ਦੇ ਵਿੱਚ ਲੱਗਦਾ, ਪ੍ਰਭੂ ਦੇ ਚਰਨਾਂ ਦੇ ਵਿੱਚ ਲੱਗਦਾ, ਉਸ ਨੂੰ ਕਿਸੇ ਤੀਰਥ ਸਥਾਨ ਦੇ ਉੱਤੇ ਜਾ ਕੇ ਇਸ਼ਨਾਨ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਲ ਦੇ ਨਾਲੋਂ ਕਿਤੇ ਉੱਤਮ ਬਾਣੀ ਦਾ ਜਿਹੜਾ ਗਿਆਨ ਹੈ, ਉਸ ਗਿਆਨ ਦਾ ਇਸ਼ਨਾਨ ਉਸ ਨੂੰ ਪ੍ਰਾਪਤ ਹੋ ਜਾਂਦਾ। ਗਿਆਨ ਸ੍ਰੇਸ਼ਟ, ਸ੍ਰੇਸ਼ਟ ਦਾ ਅਰਥ ਹੁੰਦਾ ਜਿਹੜਾ ਦੀ ਬੈਸਟ ਹੋਵੇ, ਸਭ ਤੋਂ ਉੱਤਮ ਹੋਵੇ। ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ, ਸਭ ਤੋਂ ਉੱਤਮ ਗਿਆਨ ਦਾ ਇਸ਼ਨਾਨ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਤੇ ਨਾ ਕੇਵਲ ਉਸ ਨੂੰ ਦੁਨਿਆਵੀ, ਨਾ ਕੇਵਲ ਉਸ ਨੂੰ ਅਧਿਆਤਮਿਕ ਜਗਤ ਦੇ, ਬਲਕਿ ਦੋਨਾਂ ਹੀ ਲੋੜਾਂ ਦੇ ਉਹਦੇ ਜਿਹੜੇ ਪਦਾਰਥ ਨੇ ਉਹ ਉਹਨੂੰ ਮਿਲ ਜਾਂਦੇ ਨੇ। ਚਾਰ ਪਦਾਰਥ ਕਮਲ ਪ੍ਰਗਾਸ, ਚਾਰ ਪਦਾਰਥ ਕਮਲ ਪ੍ਰਗਾਸ ਭਾਵ ਕਿ ਜੋ ਧਰਮ, ਅਰਥ, ਮੋਕਸ਼, ਇਹ ਸਾਰੇ ਦੇ ਸਾਰੇ ਜਿਹੜੇ ਚਾਰ ਪਦਾਰਥ ਨੇ, ਧਰਮ, ਅਰਥ, ਕਾਮ, ਮੋਕਸ਼। ਕਾਮਨਾਵਾਂ ਤੇ ਅਰਥ ਇਹ ਸਾਰੇ ਦੁਨਿਆਵੀ ਪਦਾਰਥ ਨੇ। ਮਨੁੱਖ ਦੀਆਂ ਬੜੀਆਂ ਕਾਮਨਾਵਾਂ ਹੁੰਦੀਆਂ। ਮਨੁੱਖ ਨੂੰ ਅਰਥ ਭਾਵ ਕਿ ਮਨੁੱਖ ਨੂੰ ਇਕੋਨਮੀ ਆਪਣੀ ਸਟਰੋਂਗ ਚਾਹੀਦੀ, ਉਸ ਨੂੰ ਪੈਸਾ ਧੇਲਾ ਚੰਗਾ ਚਾਹੀਦਾ। ਇਹ ਦੋਨੋਂ ਜ਼ਰੂਰਤਾਂ ਦੁਨਿਆਵੀ ਨੇ ਤੇ ਧਰਮ ਤੇ ਮੋਕਸ਼ ਇਹ ਦੋਨੋਂ ਅਧਿਆਤਮਿਕ ਜਗਤ ਦੇ ਪਦਾਰਥ ਨੇ। ਜਿਹੜੇ ਸਾਧਕ ਨੇ, ਜਿਹੜੇ ਇਸ ਮਾਰਗ ਦੇ ਉੱਤੇ ਚੱਲਦੇ ਨੇ, ਉਹ ਕਹਿੰਦੇ ਸਾਨੂੰ ਧਰਮ ਦੀ ਪ੍ਰਾਪਤੀ ਹੋ ਜਾਵੇ, ਸਾਨੂੰ ਮੋਕਸ਼ ਦੀ, ਮੁਕਤੀ ਦੀ ਪ੍ਰਾਪਤੀ ਹੋ ਜਾਵੇ। ਤੇ ਸਤਿਗੁਰੂ ਆਖਦੇ ਇਹ ਚਾਰੇ ਦੇ ਚਾਰੇ ਪਦਾਰਥ, ਚਾਰ ਪਦਾਰਥ ਕਮਲ ਪ੍ਰਗਾਸ, ਚਾਰੇ ਪਦਾਰਥ ਵੀ ਪ੍ਰਾਪਤ ਹੋ ਜਾਂਦੇ, ਧਰਮ, ਅਰਥ, ਕਾਮ, ਮੋਕਸ਼ ਤੇ ਕਮਲ ਪ੍ਰਗਾਸ। ਕਮਲ ਦਾ ਅਰਥ ਹੈ ਸਾਡਾ ਹਿਰਦਾ। ਹਿਰਦੇ ਨੂੰ ਗੁਰਬਾਣੀ ਦੇ ਅੰਦਰ ਕਮਲ ਦੇ ਫੁੱਲ ਦੇ ਨਾਲ ਤੁਲਨਾ ਕੀਤੀ। ਤੇ ਸਤਿਗੁਰੂ ਆਖਦੇ ਜਿਸ ਤਰ੍ਹਾਂ ਕਮਲ ਦਾ ਫੁੱਲ ਸੂਰਜ ਦੀਆਂ ਕਿਰਨਾਂ ਜਦੋਂ ਪੈਂਦੀਆਂ ਤੇ ਖਿੜ ਜਾਂਦਾ ਹੈ, ਇਹ ਹਿਰਦਾ ਜਿਹੜਾ ਜਦੋਂ ਗੁਰਬਾਣੀ ਦੇ ਗਿਆਨ ਦੀਆਂ ਕਿਰਨਾਂ ਇਹਦੇ ਤੇ ਪੈਂਦੀਆਂ, ਇਹ ਵੀ ਖਿੜ ਜਾਂਦਾ ਹੈ। ਪਰ ਸਾਡਾ ਕਮਲ ਜਿਹੜਾ ਇਹ ਉਲਟਾ ਹੋਇਆ ਹੁੰਦਾ, ਇਸ ਨੂੰ ਸਿੱਧਾ ਕਰਨ ਦੀ ਜ਼ਰੂਰਤ ਹੈ। ਕਿਰਨਾਂ ਨੂੰ ਕਬੂਲ ਕਰਨ ਨੂੰ ਤਿਆਰ ਨਹੀਂ। ਜਿੰਨੀ ਦੇਰ ਤੱਕ ਇਹ ਹਿਰਦਾ ਰੂਪੀ ਕਮਲ ਪੁੱਠਾ ਹੈ, ਇਹ ਭਾਂਡਾ ਪੁੱਠਾ ਹੈ, ਉਨੀ ਦੇਰ ਤੱਕ ਗਿਆਨ ਦੀਆਂ ਕਿਰਨਾਂ ਇਹਦੇ ਵਿੱਚ ਨਹੀਂ ਪੈਂਦੀਆਂ, ਅੰਮ੍ਰਿਤ ਦੀਆਂ ਬੂੰਦਾਂ ਇਸ ਪੁੱਠੇ ਭਾਂਡੇ ਵਿੱਚ ਨਹੀਂ ਪੈਂਦੀਆਂ। ਜਦੋਂ ਇਸ ਭਾਂਡੇ ਨੂੰ ਸਿੱਧਾ ਕਰ ਦਿੱਤਾ ਜਾਵੇ, ਇਸ ਹਿਰਦੇ ਕਮਲ ਨੂੰ ਸਿੱਧਾ ਕਰ ਦਿੱਤਾ ਜਾਵੇ, ਫਿਰ ਗਿਆਨ ਦੀਆਂ ਕਿਰਨਾਂ ਇਹਦੇ ਉੱਤੇ ਪੈਂਦੀਆਂ, ਅੰਮ੍ਰਿਤ ਦੀਆਂ ਬੂੰਦਾਂ ਇਹਦੇ ਉੱਤੇ ਪੈਂਦੀਆਂ। ਤੇ ਕਮਲ ਪ੍ਰਗਾਸ, ਚਾਰ ਪਦਾਰਥ ਕਮਲ ਪ੍ਰਗਾਸ, ਇਹ ਹਿਰਦਾ ਰੂਪੀ ਕਮਲ ਦਾ ਫੁੱਲ ਇਹ ਖਿੜ ਜਾਂਦਾ, ਖੇੜਾ ਇਸ ਨੂੰ ਆ ਜਾਂਦਾ ਹੈ। ਤੇ ਉਸ ਮਨੁੱਖ ਦੀ ਅਵਸਥਾ ਕੈਸੀ ਬਣ ਜਾਂਦੀ? ਸਭ ਤੇ ਮੱਧ ਸਗਲ ਤੇ ਉਦਾਸ। ਉਹ ਮਾਇਆ ਦੇ ਅੰਦਰ ਰਹਿੰਦਿਆਂ ਹੋਇਆਂ, ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਵੀ ਨਿਰਲੇਪ ਰਹਿੰਦਾ। ਉਦਾਸ ਦਾ ਅਰਥ ਇਹ ਨਹੀਂ ਕਿ ਉਹ ਸੈਡ ਹੋ ਜਾਂਦਾ, ਉਹ ਉਦਾਸ ਹੋ ਜਾਂਦਾ। ਉਦਾਸ ਦਾ ਅਰਥ ਇਹ ਹੈ ਕਿ ਉਹ ਇਹਨਾਂ ਮੋਹ ਮਾਇਆ ਤੋਂ ਮੁਕਤ ਹੋ ਜਾਂਦਾ, ਔਗਣਾਂ ਸਾਰਿਆਂ ਤੋਂ ਉਸ ਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਉਸ ਨੂੰ ਮਾਇਆ ਦੀ ਜ਼ਰੂਰਤ ਤਾਂ ਹੁੰਦੀ, ਪਰ ਮਾਇਆ ਦਾ ਲੋਭ ਉਹਦੇ ਹਿਰਦੇ ਵਿੱਚ ਨਹੀਂ ਆਉਂਦਾ। ਸਭ ਕੈ ਮੱਧ, ਸਾਰਿਆਂ ਦੇ ਵਿੱਚ ਰਹਿੰਦਿਆਂ ਹੋਇਆਂ ਸਗਲ ਤੇ ਉਦਾਸ। ਜਿਸ ਤਰ੍ਹਾਂ ਕਮਲ ਦਾ ਫੁੱਲ ਉਹ ਚਿੱਕੜ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਚਿੱਕੜ ਉਸ ਦੀਆਂ ਪੰਖੜੀਆਂ ਨੂੰ ਲੱਗ ਨਹੀਂ ਸਕਦਾ, ਛੂਹ ਨਹੀਂ ਸਕਦਾ। ਇਸ ਤਰ੍ਹਾਂ ਜਦੋਂ ਸਿਫਤ ਸਲਾਹ ਕੀਤੀ ਜਾਂਦੀ, ਉਸ ਦੀ ਵਡਿਆਈ ਕੀਤੀ ਜਾਂਦੀ, ਬਚਨ ਮੰਨ ਕਰਕੇ ਵਡਿਆਈ ਕੀਤੀ ਜਾਂਦੀ। ਤੇ ਸਤਿਗੁਰੂ ਆਖਦੇ ਚਾਰ ਪਦਾਰਥ ਕਮਲ ਪ੍ਰਗਾਸ, ਸਭ ਤੇ ਮੱਧ ਸਗਲ ਤੇ ਉਦਾਸ, ਸੁੰਦਰ ਚਤੁਰ ਤਤ ਕਾ ਬੇਤਾ। ਉਹ ਮਨੁੱਖ ਸੋਹਣੀ ਅਕਲ ਵਾਲਾ, ਸੁੰਦਰ ਚਤੁਰ, ਚਤੁਰ ਕਹਿੰਦੇ ਸਿਆਣੇ ਨੂੰ, ਸੋਹਣਾ ਸਿਆਣਾ ਬਣ ਜਾਂਦਾ, ਤਤ ਕਾ ਬੇਤਾ, ਤੇ ਉਸ ਨੂੰ ਵਿਖਿਆਤਾ ਮੰਨਿਆ ਜਾਂਦਾ। ਤਤ ਦਾ ਭਾਵ ਕਿ ਅਸਲ ਸਚਾਈ ਦੀ ਤਹਿ ਤੱਕ ਉਹ ਪਹੁੰਚ ਜਾਂਦਾ ਹੈ। ਸਮਦਰਸੀ ਏਕ ਦ੍ਰਿਸ਼ਟੇਤਾ, ਤੇ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਦੇਖਦਾ ਹੈ, ਉਸ ਦੀ ਦ੍ਰਿਸ਼ਟੀ ਸਮਦਰਸ਼ੀ ਹੋ ਜਾਂਦੀ। ਫਿਰ ਉਹ ਜਾਤ ਪਾਤ ਦਾ ਵਿਤਕਰਾ ਨਹੀਂ ਕਰਦਾ, ਫਿਰ ਉਹ ਅਮੀਰ ਗਰੀਬ ਦਾ ਵਿਤਕਰਾ ਨਹੀਂ ਕਰਦਾ, ਫਿਰ ਉਹ ਆਪਣੇ ਪਰਾਏ ਦਾ ਵਿਤਕਰਾ ਨਹੀਂ ਕਰਦਾ, ਫਿਰ ਉਹ ਵੈਰੀ ਮਿੱਤਰ ਦਾ ਵੀ ਵਿਤਕਰਾ ਨਹੀਂ ਕਰਦਾ। ਸਮਦਰਸ਼ੀ ਏਕ ਦ੍ਰਿਸ਼ਟੇਤਾ। ਇਹ ਸਾਰੇ ਦੇ ਸਾਰੇ ਗੁਣ ਜਿਹੜੇ ਨੇ, ਇਹ ਫਲ ਦੇ ਰੂਪ ਦੇ ਵਿੱਚ ਕਿਹਨੂੰ ਪ੍ਰਾਪਤ ਹੁੰਦੇ? ਇਹ ਫਲ ਤਿਸ ਜਨ ਕੇ ਮੁਖ ਭਨੇ, ਗੁਰ ਨਾਨਕ ਨਾਮ ਬਚਨ ਮਨ ਸੁਣੇ। ਜਿਹੜਾ ਸੁਖਮਨੀ ਸਾਹਿਬ ਰੂਪੀ ਬਾਣੀ ਨੂੰ, ਨਾਮ ਨੂੰ, ਕਿਉਂਕਿ ਸੁਖਮਨੀ ਸਾਹਿਬ ਦੀ ਬਾਣੀ ਨਾਮ ਹੀ ਹੈ ਪ੍ਰਮਾਤਮਾ ਦਾ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਇਹ ਬਾਣੀ ਵੀ ਅੰਮ੍ਰਿਤ ਹੈ। ਤੇ ਜਿਹੜਾ ਇਸ ਬਾਣੀ ਰੂਪੀ ਨਾਮ ਨੂੰ ਬਚਨ ਮੰਨ ਕੇ ਸੁਣਦਾ ਹੈ, ਗੁਰ ਨਾਨਕ ਨਾਮ ਬਚਨ ਮਨ ਸੁਣੇ, ਉਸ ਨੂੰ ਇਹ ਸਾਰੇ ਦੇ ਸਾਰੇ ਫਲ ਜਿਹੜੇ ਨੇ ਉਹ ਪ੍ਰਾਪਤ ਹੋ ਜਾਂਦੇ। ਤੇ ਗੁਰੂ ਸਵਾਰਿਓ, ਇੱਥੇ ਸਤਿਗੁਰੂ ਆਖਦੇ ਉਹ ਪਰਮਾਤਮਾ ਜਿਹੜਾ ਬਖਸ਼ਿਸ਼ਾਂ ਕਰਦਾ ਗੁਰੂ ਦੇ ਰਾਹੀਂ, ਸਾਨੂੰ ਇੰਨੇ ਗੁਣ ਪ੍ਰਦਾਨ ਕਰਦਾ, ਇੰਨੇ ਫਲ ਸਾਨੂੰ ਪ੍ਰਾਪਤ ਹੋ ਜਾਂਦੇ ਸਿਫਤ ਸਲਾਹ ਕਰਨ ਦੇ ਨਾਲ, ਉਸ ਦੀ ਵਡਿਆਈ ਕਿਉਂ ਨਾ ਕੀਤੀ ਜਾਏ। ਵਾਹ ਵਾਹ ਤਿਸ ਨੂੰ ਆਖੀਐ, ਜੇ ਗੁਣ ਦਾਤਾ ਮਤ ਧੀਰ। ਗੁਣਾਂ ਦਾ ਦਾਤਾ ਹੈ, ਮਤ ਦੇ ਅੰਦਰ ਧੀਰਜ ਬਖਸ਼ਦਾ ਹੈ। ਬਿਨਾਂ ਸੰਤੋਖ ਤੋਂ, ਸਤਿਗੁਰੂ ਆਖਦੇ ਬਿਨਾਂ ਸੰਤੋਖ ਨਹੀਂ ਕੋ ਰਾਜੈ, ਬਿਨਾਂ ਸੰਤੋਖ ਤੋਂ ਕੋਈ ਰੱਜ ਨਹੀਂ ਸਕਦਾ, ਕਿਉਂਕਿ ਜਿੰਨੀ ਦੇਰ ਤੱਕ ਸਬਰ ਸੰਤੋਖ ਨਹੀਂ ਹੈ, ਓਨੀ ਦੇਰ ਤੱਕ ਜਿਹੜੀ ਭੁੱਖ ਹੈ ਉਹ ਵੱਧਦੀ ਜਾਂਦੀ। ਜਿਉ ਪਾਵਕ ਈਂਧਨ ਨਹੀਂ ਧਰਾਪੈ, ਜਿਸ ਤਰ੍ਹਾਂ ਜਿਹੜੀ ਅਗਨੀ ਹੈ ਉਹ ਕਦੇ ਬਾਲਣ ਦੇ ਨਾਲ ਨਹੀਂ ਰੱਜਦੀ, ਜਿੰਨਾ ਮਰਜ਼ੀ ਅੱਗ ਦੇ ਉੱਤੇ ਬਾਲਣ ਪਾਈ ਜਾਵੇ, ਅੱਗ ਜਿਹੜੀ ਹੈ ਉਹ ਆਖਦੀ ਕਿ ਹੋਰ ਬਾਲਣ ਮੈਨੂੰ ਮਿਲ ਜਾਵੇ। ਇਸ ਤਰ੍ਹਾਂ ਮਨੁੱਖ ਜਿਹੜਾ ਹੈ ਇਸ ਦੀ ਤ੍ਰਿਸ਼ਨਾ ਕਦੇ ਰੱਜਦੀ ਨਹੀਂ। ਜਿੰਨੇ ਮਰਜ਼ੀ ਇਸ ਦੇ ਕੋਲ ਪਦਾਰਥ ਆਉਂਦੇ ਜਾਣ, ਜਿੰਨੀ ਮਰਜ਼ੀ ਮਾਇਆ ਇਹਦੇ ਕੋਲ ਆ ਜਾਵੇ, ਇਹ ਮਨੁੱਖ ਕਹਿੰਦਾ ਮੈਨੂੰ ਹੋਰ ਮਿਲ ਜਾਵੇ। ਇਹ ਮਨੁੱਖ ਦੀ ਤਾਂ ਤਮੰਨਾ ਇੱਥੋਂ ਤੱਕ ਪਹੁੰਚ ਜਾਂਦੀ ਕਿ ਸੰਸਾਰ ਦੇ ਅੰਦਰ ਪੈਸਾ ਬਚੇ ਹੀ ਨਾ, ਸਾਰਾ ਦਾ ਸਾਰਾ ਇਹਦੇ ਕੋਲ ਆ ਜਾਵੇ। ਇਸ ਤਰ੍ਹਾਂ ਧੀਰਜ ਜਿਹੜੀ ਹੈ, ਸੰਤੋਖ ਜਿਹੜਾ ਹੈ, ਮਤ ਦੇ ਅੰਦਰ ਜਿੰਨੀ ਦੇਰ ਤੱਕ ਨਾ ਆਵੇ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਓਨੀ ਦੇਰ ਤੱਕ ਤ੍ਰਿਪਤੀ ਨਹੀਂ ਹੋ ਸਕਦੀ। ਤੇ ਸਤਿਗੁਰੂ ਆਖਦੇ ਉਸ ਦੀ ਸਿਫਤ ਸਲਾਹ ਕਰੀਏ, ਵਾਹ ਵਾਹ ਤਿਸ ਨੂੰ ਆਖੀਏ ਜੇ ਗੁਣ ਦਾਤਾ ਮਤ ਧੀਰ। ਜਿਹੜਾ ਗੁਣਾਂ ਦਾ ਦਾਤਾ, ਸਾਨੂੰ ਸ਼ੁਭ ਗੁਣ ਬਖਸ਼ਣ ਵਾਲਾ ਤੇ ਸਾਡੇ ਹਿਰਦੇ ਦੇ ਅੰਦਰ ਧੀਰਜ ਬਖਸ਼ਣ ਵਾਲਾ, ਸਾਨੂੰ ਸਬਰ ਸੰਤੋਖ ਬਖਸ਼ਣ ਵਾਲਾ ਹੈ, ਉਸ ਨੂੰ ਵਾਹ ਵਾਹ ਆਖੀਏ, ਉਸ ਦੀ ਵਡਿਆਈ ਕਰੀਏ। ਤੇ ਗੁਰੂ ਸਵਾਰਿਓ, ਵਾਹ ਵਾਹ ਆਖਣਾ ਕਿਸ ਤਰ੍ਹਾਂ? ਵੈਸੇ ਤੇ ਵਾਹ ਵਾਹ ਹੀ ਆਖਿਆ ਜਾ ਸਕਦਾ, ਵਾਹ ਵਾਹ, ਪਰ ਸਾਨੂੰ ਸਤਿਗੁਰਾਂ ਨੇ ਗੁਰਮੰਤਰ ਬਖਸ਼ਿਆ।
ਅਸੀਂ ਵਾਹ ਦੇ ਨਾਲ ਗੁਰੂ ਰਲਾ ਕੇ ਆਖਦੇ। ਵਾਹ ਦਾ ਅਰਥ ਹੈ ਸਿਫਤ ਸਲਾਹ ਕਰਨੀ ਤੇ ਗੁਰੂ ਦਾ ਅਰਥ ਹੈ ਜੋ ਗੁਰੂ ਤੋਂ ਪ੍ਰਾਪਤ ਹੋਈ ਹੈ। ਸਾਡਾ ਗੁਰੂ ਜਿਹੜਾ ਹੈ ਉਸ ਦੀ ਵੀ ਸਿਫਤ ਸਲਾਹ ਹੋ ਜਾਂਦੀ ਗੁਰਮੰਤਰ ਜਪੇ, ਤੇ ਪਰਮਾਤਮਾ ਦੀ ਵੀ ਵਡਿਆਈ ਹੋ ਜਾਂਦੀ। ਇਹ ਜੋ ਪਹਿਲਾ ਲਫ਼ਜ਼ ਵਾਹ ਹੈ, ਇਹ ਸਿਫਤ ਸਲਾਹ ਦਾ ਸੂਚਕ ਹੈ। ਇਹ ਪਰਮਾਤਮਾ ਵਾਸਤੇ ਵੀ ਹੈ ਤੇ ਗੁਰੂ ਵਾਸਤੇ ਵੀ ਹੈ, ਤੇ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਇਹ ਵਡਿਆਈ ਕਰਨ ਦਾ ਮਾਰਗ ਨਹੀਂ ਮਿਲਦਾ। ਇਸ ਕਰਕੇ ਜਦੋਂ ਵਾਹ ਵਾਹ ਆਖਣਾ, ਜਿਸ ਤਰ੍ਹਾਂ ਇਸ ਸ਼ਬਦ ਦੇ ਅੰਦਰ ਸਤਿਗੁਰੂ ਉਪਦੇਸ਼ ਕਰ ਰਹੇ ਨੇ, ਅਸੀਂ ਉਹ ਗੁਰਮੰਤਰ ਵਾਹਿਗੁਰੂ ਵਾਹਿਗੁਰੂ ਜਪ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ ਕਹਿਣਾ ਗੁਰੂ ਦਾ ਸ਼ੁਕਰਾਨਾ ਕਰਨਾ ਹੈ, ਜਿਹੜਾ ਗੁਰੂ ਸਾਨੂੰ ਇਹਨਾਂ ਭਰਮਾਂ ਤੋਂ ਮੁਕਤੀ ਦਿੰਦਾ ਹੈ, ਸਾਨੂੰ ਔਗਣਾਂ ਤੋਂ ਮੁਕਤੀ ਦਿੰਦਾ ਹੈ, ਸਾਡਾ ਜੀਵਨ ਸੋਹਣਾ ਬਣਾ ਦਿੰਦਾ ਹੈ। ਉਸ ਗੁਰੂ ਦੀ ਸਿਫਤ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ, ਵਡਿਆਈ ਕਰਨੀ ਚਾਹੀਦੀ ਹੈ। ਜਿਸ ਪਰਮਾਤਮਾ ਦੇ ਲੜ ਗੁਰੂ ਸਾਨੂੰ ਲਾਉਂਦਾ ਹੈ, ਉਸ ਪਰਮਾਤਮਾ ਦੀ ਵਡਿਆਈ ਵੀ ਕਰਨੀ ਚਾਹੀਦੀ ਹੈ। ਵਾਹਿਗੁਰੂ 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 ਸਾਨੂੰ ਗੁਰਮੰਤਰ ਜ਼ਰੂਰ ਜਪਣਾ ਚਾਹੀਦਾ। ਜਿੰਨਾ ਵੀ ਸਮਾਂ ਹੋ ਸਕੇ, ਕੁਝ ਨਾ ਕੁਝ ਸਮਾਂ ਰੋਜ਼ਾਨਾ ਸਾਨੂੰ ਕੱਢ ਕੇ ਵਾਹਿਗੁਰੂ ਦਾ ਜਾਪ ਜ਼ਰੂਰ ਕਰਨਾ ਚਾਹੀਦਾ। ਸਤਿਗੁਰੂ ਆਖਦੇ, ਵਾਹ ਵਾਹ ਤਿਸਨੂੰ ਆਖੀਐ ਜੇ ਸਭ ਮਹਿ ਰਹਿਆ ਸਮਾਏ। ਵਾਹ ਵਾਹ ਤਿਸਨੂੰ ਆਖੀਐ ਜੇ ਦਿੰਦਾ ਰਿਜ਼ਕ ਸਬਾਹੇ। ਉਸ ਪਰਮਾਤਮਾ ਦੀ ਵਡਿਆਈ ਕਰੀਏ, ਵਾਹ ਵਾਹ ਆਖੀਏ, ਸਿਫਤ ਸਲਾਹ ਕਰੀਏ, ਜੇ ਸਭ ਮਹਿ ਰਹਿਆ ਸਮਾਏ, ਜਿਹੜਾ ਸਾਰਿਆਂ ਦੇ ਅੰਦਰ ਸਮਾਇਆ ਹੋਇਆ ਹੈ। ਸਮਾਇਆ ਕਿਸ ਤਰ੍ਹਾਂ? ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ। ਜੋ ਪੀਰ ਦਸਤਗੀਰ ਸੀ, ਉਸ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸਵਾਲ ਕਰ ਦਿੱਤਾ ਕਿ ਹੇ ਨਾਨਕ, ਉਹ ਪਰਮਾਤਮਾ ਤੁਸੀਂ ਆਖਦੇ ਹੋ ਸਮਾਇਆ ਹੋਇਆ ਹੈ, ਤੇ ਸਮਾਇਆ ਸਾਨੂੰ ਤਾਂ ਕਿਧਰੇ ਨਜ਼ਰ ਨਹੀਂ ਆ ਰਿਹਾ। ਅਸੀਂ ਕਿਉਂ ਨਾ ਆਪਣੀ ਹੀ ਮਨੌਤ ਨੂੰ ਮੰਨੀ ਜਾਈਏ ਕਿ ਉਹ ਸੱਤਵੇਂ ਅਸਮਾਨ ਤੇ ਰਹਿੰਦਾ, ਜਦੋਂ ਬੰਦਗੀ ਤੋਂ ਖੁਸ਼ ਹੋਵੇਗਾ ਉਸ ਸੱਤਵੇਂ ਅਸਮਾਨ ਤੋਂ ਚੱਲ ਕਰਕੇ ਸਾਡੇ ਕੋਲ ਆਵੇਗਾ, ਸਾਨੂੰ ਦਰਸ਼ਨ ਦੇਵੇਗਾ। ਤੇ ਤੁਸੀਂ ਕਹਿੰਦੇ ਹੋ ਸੰਸਾਰ ਦੇ ਅੰਦਰ ਹੀ ਰਹਿੰਦਾ ਹੈ, ਅੰਦਰ ਰਹਿੰਦਾ ਤੇ ਦਿਸਦਾ ਕਿਉਂ ਨਹੀਂ ਹੈ? ਸਮਾਇਆ ਹੋਇਆ ਹੈ ਤੇ ਦਿਸਦਾ ਕਿਉਂ ਨਹੀਂ ਹੈ? ਗੁਰੂ ਨਾਨਕ ਸਾਹਿਬ ਆਖਣ ਲੱਗੇ ਕਿ ਪੀਰ ਜੀ, ਇੱਕ ਕੰਮ ਕਰੋ, ਦੁੱਧ ਦਾ ਇੱਕ ਛੰਨਾ ਲੈ ਕਰਕੇ ਆਵੋ। ਉਹ ਦੁੱਧ ਦਾ ਛੰਨਾ ਲੈ ਕਰਕੇ ਆਏ। ਆਖਣ ਲੱਗੇ, ਇਹ ਠੀਕ ਨਹੀਂ ਹੈ, ਇਹਦੇ ਅੰਦਰ ਕੁਝ ਪਿਆ ਹੋਇਆ, ਇਸ ਨੂੰ ਛਾਣ ਦੇਵੋ। ਉਹਨਾਂ ਨੇ ਚੰਗੀ ਤਰ੍ਹਾਂ ਪੁਣ ਦਿੱਤਾ। ਪੁਣਨ ਤੋਂ ਬਾਅਦ ਵਿੱਚ ਸਤਿਗੁਰਾਂ ਨੂੰ ਦਿੱਤਾ ਕਿ ਲਓ ਜੀ ਛਕ ਲਓ। ਸਤਿਗੁਰੂ ਆਖਣ ਲੱਗੇ ਦੇਖ ਕਰਕੇ, ਨਹੀਂ, ਅਜੇ ਵੀ ਇਹਦੇ ਵਿੱਚ ਕੁਝ ਹੈ, ਇਸ ਨੂੰ ਚੰਗੀ ਤਰ੍ਹਾਂ ਛਾਣੋ। ਉਹਨਾਂ ਨੇ ਚੰਗੀ ਤਰ੍ਹਾਂ ਛਾਣਿਆ, ਫਿਰ ਸਤਿਗੁਰਾਂ ਨੂੰ ਦਿੱਤਾ ਕਿ ਲਓ ਸਤਿਗੁਰੂ ਜੀ ਛਕਣਾ ਕਰੋ। ਸਤਿਗੁਰੂ ਆਖਣ ਲੱਗੇ, ਨਹੀਂ, ਅਜੇ ਵੀ ਇਹਦੇ ਵਿੱਚ ਕੁਝ ਹੈ। ਉਹ ਪੀਰ ਦਸਤਗੀਰ ਆਖਣ ਲੱਗੇ, ਇਹਦੇ ਅੰਦਰ ਕੀ ਹੈ? ਅਸੀਂ ਤਾਂ ਬਹੁਤ ਬਰੀਕ ਕੱਪੜੇ ਦੇ ਨਾਲ ਇਸ ਨੂੰ ਛਾਣ ਦਿੱਤਾ। ਗੁਰੂ ਨਾਨਕ ਸਾਹਿਬ ਆਖਣ ਲੱਗੇ, ਇਹਦੇ ਅੰਦਰ ਮੱਖਣ ਜਿਹੜਾ ਮੌਜੂਦ ਹੈ।
ਪੀਰ ਆਖਣ ਲੱਗਾ, ਮੱਖਣ ਤਾਂ ਮੌਜੂਦ ਸਾਨੂੰ ਵੀ ਪਤਾ ਹੈ, ਪਰ ਇਹ ਮੱਖਣ ਜਿਹੜਾ ਇਸ ਨੂੰ ਛਾਣਿਆ ਥੋੜ੍ਹੀ ਦੂਰ ਕੀਤਾ ਜਾ ਸਕਦਾ ਹੈ। ਸਤਿਗੁਰੂ ਆਖਣ ਲੱਗੇ, ਇਸੇ ਤਰ੍ਹਾਂ ਪਰਮਾਤਮਾ ਨੂੰ ਤੁਸੀਂ ਜਿਵੇਂ ਛਾਣ ਕੇ ਮੱਖਣ ਨੂੰ ਪ੍ਰਾਪਤ ਨਹੀਂ ਕਰ ਸਕਦੇ, ਇਸੇ ਤਰ੍ਹਾਂ ਤੁਸੀਂ ਇਵੇਂ ਨਜ਼ਰ ਮਾਰ ਕੇ ਪਰਮਾਤਮਾ ਦਾ ਦੀਦਾਰਾ ਨਹੀਂ ਕਰ ਸਕਦੇ। ਆਪਣੇ ਮਨ ਦੇ ਅੰਦਰ ਮਧਾਣੀ ਪਾਉਣੀ ਪਵੇਗੀ। ਮਧਾਣੀ ਦੇ ਨਾਲ ਜਿਵੇਂ ਦੁੱਧ ਨੂੰ ਰਿੜਕਿਆ ਜਾਵੇ ਤੇ ਮੱਖਣ ਪ੍ਰਾਪਤ ਹੁੰਦਾ ਹੈ, ਮਧਾਣੀ ਪਾਉਣੀ ਪਵੇਗੀ, ਆਤਮ ਮੰਥਨ ਕਰਨਾ ਪਵੇਗਾ। ਜਿਸ ਤਰ੍ਹਾਂ ਸਮੁੰਦਰ ਮੰਥਨ ਹੋਇਆ ਸੀ ਦੇਵਤੇ ਤੇ ਰਾਖਸ਼, ਇਸੇ ਤਰ੍ਹਾਂ ਔਗਣ ਤੇ ਗੁਣ ਰੂਪੀ ਰਾਖਸ਼ ਤੇ ਦੇਵਤੇ ਨੇ, ਇਹਨਾਂ ਦਾ ਆਪਸ ਵਿੱਚ ਮੰਥਨ ਕਰਨਾ ਪਵੇਗਾ। ਔਗਣਾਂ ਨੂੰ ਛੱਡਣਾ ਪਵੇਗਾ, ਗੁਣਾਂ ਨੂੰ ਧਾਰਨ ਕਰਨਾ ਪਵੇਗਾ। ਤੇ ਸਿਫਤ ਸਲਾਹ ਹਰ ਕਾ ਬਿਲੋਵਨਾ, ਬਿਲੋਵੋ ਮੇਰੇ ਭਾਈ ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਫਿਰ ਹਰੀ ਦੇ ਨਾਮ ਦਾ, ਵਾਹਿਗੁਰੂ ਵਾਹਿਗੁਰੂ ਦਾ ਰਿੜਕਣਾ ਜਿਹੜਾ ਹੈ ਮਧਾਣੀ ਹੈ, ਉਸ ਨੂੰ ਫੇਰਨਾ ਪਵੇਗਾ। ਫਿਰ ਤੁਹਾਨੂੰ ਇਸ ਸੰਸਾਰ ਦੇ ਅੰਦਰੋਂ ਹੀ, ਜਿਸ ਤਰ੍ਹਾਂ ਇਸ ਦੁੱਧ ਦੇ ਅੰਦਰੋਂ ਹੀ ਮੱਖਣ ਪ੍ਰਾਪਤ ਹੋ ਜਾਂਦਾ, ਇਸ ਸੰਸਾਰ ਦੇ ਅੰਦਰ ਹੀ ਉਹ ਪ੍ਰਮਾਤਮਾ ਵੀ ਤੁਹਾਨੂੰ ਦਿਸ ਜਾਵੇਗਾ। ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮੈਂ ਘੀਆ, ਘਟ ਘਟ ਅੰਤਰ ਜੋਤ ਸਮਾਣੀ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਤਿਗੁਰੂ ਆਖਦੇ ਨੇ ਕਿ ਜਿਵੇਂ ਬਨਸਪਤੀ ਦੇ ਅੰਦਰ ਬਸੰਤਰ ਹੈ, ਬਸੰਤਰ ਕਹਿੰਦੇ ਅੱਗ ਨੂੰ, ਜਿਵੇਂ ਬਨਸਪਤੀ ਦੇ ਅੰਦਰ ਸਾਰੀਆਂ ਲੱਕੜਾਂ ਦੇ ਅੰਦਰ ਅੱਗ ਹੁੰਦੀ ਪਰ ਉਹ ਅੱਗ ਨਜ਼ਰ ਨਹੀਂ ਆਉਂਦੀ, ਜਿਵੇਂ ਦੁੱਧ ਦੇ ਅੰਦਰ ਘਿਓ ਹੁੰਦਾ ਤੇ ਘਿਓ ਨਜ਼ਰ ਨਹੀਂ ਆਉਂਦਾ, ਉਸੇ ਤਰ੍ਹਾਂ ਪਰਮਾਤਮਾ ਸਮਾਇਆ ਹੋਇਆ ਹੈ ਇਸ ਸ੍ਰਿਸ਼ਟੀ ਦੇ ਅੰਦਰ, ਜੀਵਾਂ ਦੇ ਅੰਦਰ। ਸਾਨੂੰ ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ। ਜਦੋਂ ਆਤਮ ਮੰਥਨ ਕੀਤਾ ਜਾਵੇ ਫੇਰ ਪਰਮਾਤਮਾ ਦਾ ਦੀਦਾਰਾ ਹੁੰਦਾ। ਸਤਿਗੁਰੂ ਆਖਦੇ, ਵਾਹ ਵਾਹ ਤਿਸ ਨੂੰ ਆਖੀਏ ਜੇ ਸਭ ਮੈਂ ਰਹਿਆ ਸਮਾਏ, ਵਾਹ ਵਾਹ ਤਿਸ ਨੂੰ ਆਖੀਏ ਜੇ ਦੇਂਦਾ ਰਿਜ਼ਕ ਸਬਾਹੇ। ਕਿ ਉਸ ਪਰਮਾਤਮਾ ਦੀ ਸਿਫਤ ਸਲਾਹ ਕਰੀਏ ਜਿਹੜਾ ਸਾਰਿਆਂ ਨੂੰ ਰਿਜ਼ਕ ਅਪੜਾਉਂਦਾ ਹੈ, ਜਿਸ ਨੇ ਐਸੇ ਨਿਯਮ ਬਣਾਏ ਹੋਏ ਨੇ ਕਿ ਸਭ ਜੀਆਂ ਤੱਕ ਰਿਜ਼ਕ ਜ਼ਰੂਰ ਪਹੁੰਚ ਜਾਂਦਾ ਹੈ। ਕੋਈ ਵੀ ਐਸਾ ਜੀਵ ਨਹੀਂ ਜਿਸ ਦੇ ਵਾਸਤੇ ਉਸਨੇ ਭੋਜਨ ਦਾ ਪ੍ਰਬੰਧ ਨਹੀਂ ਕੀਤਾ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ, ਊਡੇ ਊਡ ਆਵੇ ਸੈ ਕੋਸਾਂ ਤਿਸ ਪਾਛੇ ਬਚਰੇ ਸ਼ਰਿਆ। ਉਹ ਜਿਹੜੀ ਕੂੰਜ ਹੈ ਉਹ 100 ਕੋਹਾਂ ਤੱਕ, ਸੈਂਕੜੇ ਕੋਹਾਂ ਤੱਕ ਉੱਡ ਕਰਕੇ ਚਲੀ ਜਾਂਦੀ, ਮਾਈਗ੍ਰੇਟ ਕਰ ਜਾਂਦੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ। ਪਿੱਛੇ ਉਸ ਦੇ ਬੱਚੇ ਹੁੰਦੇ ਨੇ, ਪਿੱਛੇ ਉਸ ਦੇ ਆਂਡੇ ਹੁੰਦੇ ਨੇ, ਉਹਨਾਂ ਦੀ ਵੀ ਜੇ ਰਖਵਾਲੀ ਹੋ ਜਾਂਦੀ, ਉਹਨਾਂ ਦੀ ਵੀ ਸੁਰੱਖਿਆ ਦਾ ਜੇ ਪ੍ਰਬੰਧ ਹੋਇਆ ਪਿਆ ਹੈ, ਤੇ ਐ ਮਨੁੱਖ ਤੇਰੇ ਵਾਸਤੇ ਵੀ ਉਸ ਨੇ ਰਿਜ਼ਕ ਦਾ ਪ੍ਰਬੰਧ ਕੀਤਾ ਹੋਇਆ ਹੈ, ਤੂੰ ਵੀ ਉਸ ਰਿਜ਼ਕ ਨੂੰ ਪ੍ਰਾਪਤ ਕਰ ਸਕਦਾ ਹੈ। ਤੇ ਜਿਸ ਪਰਮਾਤਮਾ ਨੇ ਤੇਰੇ ਵਾਸਤੇ ਇਹ ਰਿਜ਼ਕ ਦਾ ਪ੍ਰਬੰਧ ਕੀਤਾ ਹੈ, ਉਸ ਦੀ ਸਿਫਤ ਸਲਾਹ ਕਿਉਂ ਨਾ ਕੀਤੀ ਜਾਵੇ। ਜਿਸ ਗੁਰੂ ਨੇ ਇਹ ਮਾਰਗ ਸਾਨੂੰ ਦੱਸਿਆ, ਉਸ ਗੁਰੂ ਦੀ ਵਡਿਆਈ ਕਿਉਂ ਨਾ ਕੀਤੀ ਜਾਵੇ, ਕਿਉਂ ਨਾ ਘੜੀ ਦੋ ਘੜੀਆਂ ਰੋਜ਼ਾਨਾ ਹੀ ਵਾਹਿਗੁਰੂ ਵਾਹਿਗੁਰੂ ਜਪਿਆ ਜਾਵੇ। ਵਾਹ ਵਾਹ ਤਿਸ ਨੂੰ ਆਖੀਏ ਜੇ ਦੇਂਦਾ ਰਿਜਕ ਸਵਾਹੇ, ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ ਜੇ ਸਤਿਗੁਰ ਦੀਆ ਦਿਖਾਏ। ਤੇ ਸਤਿਗੁਰੂ ਆਖਦੇ ਉਸ ਪਰਮਾਤਮਾ ਨੂੰ ਇੱਕ ਕਰਕੇ ਉਸ ਦੀ ਸਿਫਤ ਸਲਾਹ ਕਰਨੀ, ਵਾਹ ਵਾਹ ਆਖਣਾ। ਤੇ ਵਾਹ ਵਾਹ ਆਖਦੇ ਆ ਐਵੇਂ ਨਹੀਂ ਸੋਚਣਾ ਕਿ ਕੇਵਲ ਤੇ ਕੇਵਲ ਜਿੱਥੇ ਚੰਦੋਵਾ ਲੱਗਾ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਇੱਥੇ ਪਰਮਾਤਮਾ ਤੇ ਬਾਕੀ ਜਗ੍ਹਾ ਦੇ ਉੱਤੇ ਪਰਮਾਤਮਾ ਨਹੀਂ, ਉਸ ਨੂੰ ਸਭ ਥਾਵਾਂ ਦੇ ਉੱਤੇ ਇੱਕੋ ਹੀ ਕਰਕੇ ਮੰਨਣਾ ਹੈ। ਵਾਹ ਵਾਹ ਇੱਕੋ ਕਰ ਸਾਲਾਹੀਐ। ਜਿਸ ਤਰ੍ਹਾਂ ਸਤਿਗੁਰੂ ਆਖਦੇ, ਜੀ ਜੰਤ ਕੇ ਠਾਕੁਰਾ ਆਪੇ ਵਰਤਣ ਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਉਹ ਇੱਕੋ ਦਾ ਹੀ ਪਸਾਰਾ ਹੈ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਜਿਸ ਤਰ੍ਹਾਂ ਬੀਜ ਜਿਹੜਾ ਹੈ ਇਹ ਦਰਖਤ ਬਣ ਜਾਂਦਾ ਹੈ ਤੇ ਬਾਅਦ ਵਿੱਚ ਸਾਨੂੰ ਇਕੱਲਾ ਦਰਖਤ ਹੀ ਨਜ਼ਰ ਆਉਂਦਾ ਹੈ, ਪਰ ਦਰਖਤ ਦੀਆਂ ਸਾਰੀਆਂ ਟਾਹਣੀਆਂ ਦੇ ਅੰਦਰ, ਦਰਖਤ ਦੇ ਸਾਰੇ ਪੱਤਿਆਂ ਦੇ ਅੰਦਰ, ਸਾਰੇ ਫਲਾਂ ਫੁੱਲਾਂ ਦੇ ਅੰਦਰ ਉਸ ਬੀਜ ਦੀ ਜੋਤ ਹੁੰਦੀ ਹੈ। ਉਸੇ ਬੀਜ ਦਾ ਕਰਕੇ ਹੀ ਇਹ ਦਰਖਤ ਬਣਿਆ ਹੁੰਦਾ ਹੈ। ਸਾਰਾ ਬੀਜ ਦਾ DNA ਪੂਰੇ ਸਮੁੱਚੇ ਦਰਖਤ ਦੇ ਅੰਦਰ ਹੁੰਦਾ ਹੈ। ਇਸੇ ਤਰ੍ਹਾਂ ਉਹ ਪਰਮਾਤਮਾ ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਇਹ ਸਾਰੀ ਸ੍ਰਿਸ਼ਟੀ ਦੇ ਅੰਦਰ ਅਨੇਕਾਂ ਤਰੀਕਿਆਂ ਦੇ ਨਾਲ ਸਾਰਾ ਪਸਰਿਆ ਹੋਇਆ ਪਸਾਰਾ ਉਹ ਪਰਮਾਤਮਾ ਦਾ ਹੈ, ਉਹ ਆਪ ਹੀ ਪਰਮਾਤਮਾ ਪਸਰਿਆ ਹੋਇਆ ਹੈ। ਸਤਿਗੁਰੂ ਆਖਦੇ ਨੇ ਇਸ ਕਰਕੇ ਉਸ ਨੂੰ ਇੱਕੋ ਹੀ ਮੰਨਣਾ ਹੈ, ਸਾਰੇ ਪਸਾਰੇ ਨੂੰ ਇੱਕੋ ਹੀ ਮੰਨਣਾ ਹੈ। ਵਾਹ ਵਾਹ ਇੱਕੋ ਕਰ ਸਾਲਾਹੀਐ, ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ ਜੇ ਸਤਿਗੁਰ ਦੀਆ ਦਿਖਾਏ। ਜਿਸ ਦੇ ਬਾਰੇ ਸਤਿਗੁਰੂ ਨੇ ਸੋਝੀ ਬਖਸ਼ੀ, ਸਾਨੂੰ ਦਰਸ਼ਨ ਕਰਵਾ ਦਿੱਤਾ। ਅੱਗੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਅਗਲੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਵਾਹ ਵਾਹ ਗੁਰਮੁਖ ਸਦਾ ਕਰਹਿ, ਮਨਮੁਖ ਮਰਹਿ ਬਿਖ ਖਾਏ। ਉਸ ਪਰਮਾਤਮਾ ਦੀ ਸਿਫਤ ਸਲਾਹ ਗੁਰਮੁਖ ਸਦਾ ਕਰਦੇ ਨੇ। ਇੱਥੇ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਨਹੀਂ। ਗੁਰਬਾਣੀ ਦੇ ਵਿੱਚ ਜ਼ਿਆਦਾਤਰ ਜਦੋਂ ਗੁਰਮੁਖ ਆਉਂਦਾ ਹੈ ਉਦੋਂ ਖੱਖੇ ਨੂੰ ਸਿਹਾਰੀ ਹੁੰਦੀ, ਉਸ ਦਾ ਅਰਥ ਹੁੰਦਾ ਹੈ ਕਿ ਮੁਖ ਗੁਰੂ ਵੱਲ ਰੱਖੇ, ਗੁਰੂ ਦੀ ਸਿੱਖਿਆ ਦੇ ਉੱਤੇ ਚੱਲਣ ਦੇ ਨਾਲ। ਪਰ ਜਦੋਂ ਗੁਰਮੁਖ ਦੇ ਖੱਖੇ ਨੂੰ ਨਾ ਸਿਹਾਰੀ ਹੋਵੇ ਨਾ ਔਂਕੜ ਹੋਵੇ, ਇਹਦਾ ਅਰਥ ਹੈ ਗੁਰਮੁਖਾਂ ਦੀ ਗੱਲ ਕੀਤੀ। ਉਹ ਜਨ ਜਿਹੜੇ ਮੁਖ ਗੁਰੂ ਵੱਲ ਰੱਖਦੇ ਨੇ, ਉਹਨਾਂ ਮਨੁੱਖਾਂ ਦੀ ਗੱਲ ਹੋ ਰਹੀ ਹੈ। ਇੱਥੇ ਸਤਿਗੁਰੂ ਆਖਦੇ ਨੇ ਵਾਹ ਵਾਹ ਗੁਰਮੁਖ ਸਦਾ ਕਰੇ। ਜਿਹੜੇ ਗੁਰਮੁਖ ਨੇ ਉਹ ਜਨ ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਉਹ ਸਦਾ ਹੀ ਵਾਹ ਵਾਹ ਕਰਦੇ ਰਹਿੰਦੇ ਨੇ, ਸਦਾ ਹੀ ਵਡਿਆਈ ਕਰਦੇ ਨੇ ਪ੍ਰਮਾਤਮਾ ਦੀ, ਆਪਣੇ ਗੁਰੂ ਨੂੰ ਸਦਾ ਹੀ ਯਾਦ ਰੱਖਦੇ ਨੇ। ਮਨਮੁਖ ਮਰਹਿ ਬਿਖ ਖਾਈ।
ਪਰ ਜਿਹੜੇ ਮਨਮੁਖ ਨੇ, ਜਿਨ੍ਹਾਂ ਨੇ ਗੁਰੂ ਦੇ ਵੱਲ ਪਿੱਠ ਕੀਤੀ ਹੋਈ ਹੈ, ਆਪਣੇ ਮਨ ਦੇ ਪਿੱਛੇ ਲੱਗੇ ਹੋਏ ਨੇ, ਔਗਣਾ ਵਿਕਾਰਾਂ 'ਚ ਪਏ ਹੋਏ ਨੇ, ਸਤਿਗੁਰੂ ਆਖਦੇ ਉਹ ਔਗਣਾ ਵਿਕਾਰਾਂ ਰੂਪੀ ਮਾਇਆ ਰੂਪੀ ਜ਼ਹਿਰ ਨੂੰ ਹਮੇਸ਼ਾ ਖਾਂਦੇ ਰਹਿੰਦੇ ਨੇ, ਉਹਨਾਂ ਨੂੰ ਅੰਮ੍ਰਿਤ ਦਾ ਸਵਾਦ ਕਦੇ ਪਤਾ ਹੀ ਨਹੀਂ ਲੱਗਦਾ ਹੈ। ਤੇ ਸਤਿਗੁਰੂ ਆਖਦੇ ਕਿਉਂ ਨਹੀਂ ਪਤਾ ਲੱਗਦਾ? ਉਹਨਾਂ ਵਾਹ ਵਾਹ ਨਾ ਭਾਵਈ ਦੁਖੇ ਦੁੱਖ ਵਿਹਾਏ, ਕਿਉਂਕਿ ਉਹਨਾਂ ਨੂੰ ਭਾਉਂਦਾ ਹੀ ਨਹੀਂ ਹੈ। ਉਹਨਾਂ ਨੂੰ ਭਾਉਂਦਾ ਹੈ ਕੇਵਲ ਤੇ ਕੇਵਲ ਸੰਸਾਰਕ ਮਾਰਗ, ਉਹਨਾਂ ਨੂੰ ਪਰਮਾਰਥ ਦਾ ਮਾਰਗ ਚੰਗਾ ਨਹੀਂ ਲੱਗਦਾ। ਤੇ ਐਵੇਂ ਇਸ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ ਦੁੱਖੇ ਦੁੱਖ ਵਿਹਾਏ, ਉਹ ਕੇਵਲ ਤੇ ਕੇਵਲ ਦੁੱਖਾਂ ਨੂੰ ਸਹੇੜਦੇ ਨੇ, ਆਤਮਿਕ ਦੁੱਖ ਹੀ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ, ਕਦੇ ਵੀ ਚੈਨ ਦੀ ਨੀਂਦ ਨਹੀਂ ਸੌਂਦੇ, ਉਹਨਾਂ ਦਾ ਹਿਰਦਾ ਕਦੇ ਸਹਿਜ ਦੇ ਵਿੱਚ ਨਹੀਂ ਆ ਕਰਕੇ ਟਿਕਦਾ ਹੈ। ਤੇ ਸਤਿਗੁਰੂ ਆਖਦੇ ਗੁਰਮੁਖ ਅੰਮ੍ਰਿਤ ਪੀਵਣਾ ਵਾਹ ਵਾਹ ਕਰਹਿ ਲਿਵ ਲਾਏ, ਨਾਨਕ ਵਾਹ ਵਾਹ ਕਰਹਿ ਸੇ ਜਨ ਨਿਰਮਲੇ ਤ੍ਰਿਭਵਨ ਸੋਝੀ ਪਾਏ। ਇੱਥੇ ਜੋ ਗੁਰਮੁਖ ਆਇਆ ਇਹਦੇ ਖੱਖੇ ਨੂੰ ਸਿਹਾਰੀ ਹੈ, ਭਾਵ ਕਿ ਪਹਿਲਾਂ ਗੱਲ ਗੁਰਮੁਖਾਂ ਦੀ ਕੀਤੀ ਤੇ ਹੁਣ ਸਾਨੂੰ ਉਪਦੇਸ਼ ਦਿੱਤਾ ਕਿ ਅਸੀਂ ਗੁਰਮੁਖ ਬਣੀਏ। ਗੁਰਮੁਖ ਦੇ ਖੱਖੇ ਨੂੰ ਸਿਹਾਰੀ ਦਾ ਅਰਥ ਹੈ ਗੁਰਮੁਖ ਬਣਨ ਦੇ ਨਾਲ ਗੁਰਮੁਖ ਅੰਮ੍ਰਿਤ ਪੀਵਣ, ਜੇਕਰ ਮੁਖ ਗੁਰੂ ਵੱਲ ਰੱਖੀਏ ਗੁਰਮੁਖ ਬਣਿਆ ਜਾਵੇ ਤੇ ਨਾਮ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਂਦੀ ਹੈ। ਵਾਹ ਵਾਹ ਕਰਹਿ ਲਿਵ ਲਾਏ, ਤੇ ਜਿਨ੍ਹਾਂ ਨੇ ਇਹ ਅੰਮ੍ਰਿਤ ਨੂੰ ਪੀਤਾ, ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੋਈ, ਉਹ ਫਿਰ ਲਿਵ ਲਗਾ ਕਰਕੇ ਪਰਮਾਤਮਾ ਦੇ ਸਿਮਰਨ ਰੂਪੀ ਚਰਨਾਂ ਦਾ ਧਿਆਨ ਧਰਦਿਆਂ ਹੋਇਆਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਹਮੇਸ਼ਾ ਸਿਫਤ ਸਲਾਹ ਕਰਦੇ ਰਹਿੰਦੇ ਨੇ। ਤੇ ਸਤਿਗੁਰੂ ਆਖਦੇ ਨਾਨਕ ਵਾਹ ਵਾਹ ਕਰਹਿ ਸੇ ਜਨ ਨਿਰਮਲੇ, ਜਿਹੜੇ ਐਵੇਂ ਗੁਰੂ ਦੇ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ ਵਡਿਆਈ ਕਰਦੇ ਨੇ, ਵਾਹ ਵਾਹ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਨੇ, ਉਹਨਾਂ ਦੇ ਹਿਰਦੇ ਪਵਿੱਤਰ ਹੋ ਜਾਂਦੇ ਨੇ। ਸੇ ਜਨ ਨਿਰਮਲੇ ਤ੍ਰਿਭਵਨ ਸੋਝੀ ਪਾਏ, ਤੇ ਉਹਨਾਂ ਨੂੰ ਕਿਹਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ? ਜਿਹੜਾ ਤਿੰਨਾਂ ਭਵਨਾਂ ਦੇ ਵਿੱਚ, ਆਕਾਸ਼ ਦੇ ਵਿੱਚ ਵੀ ਮੌਜੂਦ, ਜਿਹੜਾ ਪਤਾਲ ਦੇ ਵਿੱਚ ਵੀ ਮੌਜੂਦ, ਜਿਹੜਾ ਮਾਤ ਲੋਕ ਦੇ ਵਿੱਚ ਵੀ ਮੌਜੂਦ, ਜਿਹੜਾ ਤਿੰਨਾਂ ਭਵਨਾਂ ਦੇ ਵਿੱਚ ਵਸ ਰਿਹਾ ਪਰਮਾਤਮਾ ਹੈ, ਉਹਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੌੜੀ ਦੇ ਵਿੱਚ ਉਪਦੇਸ਼ ਕਰਦੇ ਨੇ। ਵਾਰਾਂ ਦੇ ਵਿੱਚ ਜੋ ਪੌੜੀ ਹੁੰਦੀ ਹੈ, ਪੌੜੀ ਦੇ ਅੰਦਰ ਪੂਰੀ ਦੀ ਪੂਰੀ ਜੋ ਸਾਰੇ ਸ਼ਲੋਕ ਅਤੇ ਪੌੜੀ ਉਹਦਾ ਸਾਰ ਅੰਸ਼ ਹੁੰਦਾ, ਕਿਉਂਕਿ ਵਾਰਾਂ ਪੌੜੀਆਂ ਦਾ ਸੰਗ੍ਰਹਿ ਹੈ, ਸ਼ਲੋਕ ਬਾਅਦ ਵਿੱਚ ਇਹਨਾਂ ਪੌੜੀਆਂ ਦੇ ਨਾਲ ਅੰਕਿਤ ਕੀਤੇ ਗਏ, ਜਾਂ ਇਉਂ ਕਹਿ ਲਈਏ ਕਿ ਜੋ ਪੌੜੀ ਦੇ ਅੰਦਰ ਉਪਦੇਸ਼ ਹੈ, ਸ਼ਲੋਕਾਂ ਦੇ ਅੰਦਰ ਉਸ ਦਾ ਵਿਸਥਾਰ ਹੁੰਦਾ, ਐਕਸਪਲੇਨੇਸ਼ਨ ਹੁੰਦੀ। ਸਤਿਗੁਰੂ ਆਖਦੇ ਨੇ, ਹਰ ਕੈ ਭਾਣੇ ਗੁਰ ਮਿਲੈ, ਸੇਵਾ ਭਗਤ ਬਨੀਜੈ। ਹਰੀ ਦੇ ਭਾਣੇ ਦੇ ਅੰਦਰ ਹਰੀ ਨੇ ਇਹ ਵਿਧਾਨ ਬਣਾਇਆ ਹੁੰਦਾ ਕਿ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਦੇ ਨਾਲ ਮਿਲਾਪ ਹੁੰਦਾ ਹੈ, ਪਰ ਗੁਰੂ ਦੀ ਜਿਹੜਾ ਗੱਲ ਮੰਨਦਾ ਹੈ ਉਸ ਨੂੰ ਭਗਤੀ ਸੇਵਾ ਜਿਹੜੀ ਹੈ ਬਣ ਆਉਂਦੀ ਹੈ, ਉਸ ਦੇ ਜੀਵਨ ਦੇ ਅੰਦਰ ਭਗਤੀ ਅਤੇ ਸੇਵਾ ਦੀ ਪ੍ਰਾਪਤੀ ਹੋ ਜਾਂਦੀ ਹੈ। ਹਰ ਕੈ ਭਾਣੇ ਹਰ ਮਨ ਵਸੈ, ਸਹਿਜੇ ਰਸ ਪੀਜੈ। ਤੇ ਐਵੇਂ ਗੁਰੂ ਦੇ ਮਾਰਗ ਦੇ ਉੱਤੇ ਚੱਲਦੇ ਹਰੀ ਦੀ ਹੀ ਮਰਜ਼ੀ ਦੇ ਨਾਲ, ਹਰੀ ਦੇ ਹੀ ਭਾਣੇ ਦੇ ਨਾਲ ਉਹ ਪਰਮਾਤਮਾ ਦਾ ਨਾਮ ਮਨ ਦੇ ਅੰਦਰ ਵਸਦਾ ਤੇ ਸਹਿਜ ਅਵਸਥਾ ਦੇ ਵਿੱਚ ਆਤਮਿਕ ਅਡੋਲਤਾ ਦੇ ਵਿੱਚ ਟਿਕ ਕਰਕੇ ਉਸ ਨਾਮ ਦਾ ਰਸ ਪ੍ਰਾਪਤ ਹੁੰਦਾ। ਹਰ ਕੈ ਭਾਣੇ ਸੁਖ ਪਾਈਏ, ਹਰ ਲਾਹਾ ਨਿਤ ਲੀਜੈ। ਹਰੀ ਦੀ ਇੱਛਾ ਦੇ ਅਨੁਸਾਰ ਹੀ ਜਦੋਂ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਤੋਂ ਮਿਲੇ ਨਾਮਦਾਨ ਦੇ ਨਾਲ ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ ਤੇ ਫਿਰ ਇਹ ਲਾਹਾ ਜਿਹੜਾ ਹੈ ਨਿਤਾ ਪ੍ਰਤੀ ਹੀ ਮਨੁੱਖ ਲੈਂਦਾ ਰਹਿੰਦਾ ਹੈ। ਲਾਹਾ ਹਰ ਲਾਹਾ ਨਿਤ ਲੀਜੈ। ਹਰ ਕੈ ਤਖਤ ਬਹਾਲੀਐ, ਨਿਜ ਘਰ ਸਦਾ ਵਸੀਜੈ। ਤੇ ਗੁਰੂ ਦੇ ਮਾਰਗ ਦੇ ਉੱਤੇ ਚੱਲਦੇ ਆ ਉਸ ਦੇ ਜਨ ਨੂੰ ਹਰੀ ਦੇ ਤਖਤ ਦੇ ਉੱਤੇ ਬਿਠਾਇਆ ਜਾਂਦਾ ਹੈ, ਭਾਵ ਕਿ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਨਿਜ ਘਰ ਸਦਾ ਵਸੀਜੈ, ਤੇ ਆਪਣੇ ਹਿਰਦੇ ਘਰ ਦੇ ਵਿੱਚ ਜਿੱਥੇ ਪਰਮਾਤਮਾ ਦਾ ਤਖਤ ਹੈ ਉੱਥੇ ਉਸ ਦਾ ਵਾਸਾ ਹਮੇਸ਼ਾ ਵਾਸਤੇ ਹੋ ਜਾਂਦਾ ਹੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨ੍ਹਾਂ ਗੁਰੂ ਮਲੀਜੈ। ਪਰ ਇਹ ਹਰੀ ਦਾ ਭਾਣਾ ਉਹੀ ਮੰਨਦੇ ਨੇ, ਗੁਰਬਾਣੀ ਉਹੀ ਮੰਨਦੇ ਨੇ, ਗੁਰੂ ਦੀ ਸਿੱਖਿਆ ਉਹੀ ਮੰਨਦੇ ਨੇ ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਜਿਹੜੇ ਗੁਰੂ ਤੋਂ ਹੀ ਦੂਰ ਰਹਿਣ ਉਹਨਾਂ ਨੂੰ ਗੁਰੂ ਦੀ ਸਿੱਖਿਆ ਵੀ ਪ੍ਰਾਪਤੀ ਨਹੀਂ ਹੋ ਸਕਦੀ। ਇਸ ਕਰਕੇ ਸਭ ਤੋਂ ਪਹਿਲਾਂ ਤੇ ਇਹ ਜ਼ਰੂਰੀ ਹੈ ਕਿ ਗੁਰੂ ਚਰਨਾਂ ਦੇ ਵਿੱਚ ਰੋਜ਼ਾਨਾ ਨਤਮਸਤਕ ਹੋਈਏ, ਗੁਰਬਾਣੀ ਰੋਜ਼ਾਨਾ ਪੜ੍ਹੀਏ, ਸਹਿਜ ਪਾਠ ਜੀਵਨ ਦੇ ਵਿੱਚ ਕਰਦੇ ਰਹੀਏ, ਫੇਰ ਹੀ ਮੰਨਣ ਦੀ ਗੱਲ ਆਵੇਗੀ। ਜੇ ਸੁਣਿਆ ਨਹੀਂ ਤੇ ਫਿਰ ਮੰਨਿਆ ਵੀ ਕਿਵੇਂ ਜਾਵੇਗਾ? ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ। ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।